ਬਹੁਤ ਖੁਸ਼ੀ ਹੈ ਸਾਡੀ ਸਤਿ ਸ੍ਰੀ ਅਕਾਲ ਜਬਾਤ ਹੈ ਬਤੁਮਸੀ ਕਿ ਵਕਫਾ ਸਮੇਂ ਤੇ ਲਗ ਲਗ ਅਹੀ ਮੰਤਰੀਆਂ ਨੂੰ ਮਿਲੇ ਆ ਇਸ ਦੀ ਮੰਗ ਕਿ ਕਿਹਾ ਦਾਸਤਕੁਨ ਕੇਰੀਆਂ ਲਾਈਨ ਨੂੰ ਸ਼ੁਰੂ ਕੀਤਾ ਜਾਏ ਇਹ ਸ਼ਹਿਰ ਦੇ ਆਮ ਜਨਤਾ ਦੀ ਇਹ ਦੀ ਮੰਗ ਸੀ ਇਸ ਨੂੰ ਇਹ ਪੂਰਾ ਕੀਤਾ ਉਹਨਾਂ ਨੇ ਇਹ ਜਿਸ ਨੂੰ ਵਿਸਾਰ ਕੇ ਅੱਜ ਕਲ ਪਤਾ ਲੱਗਿਆ ਕਿ ਤੁਨੀਦ ਮਿੱਟੂ ਜੀ ਨੇ ਟਵੀਟ ਕੀਤਾ ਕਿ ਫਾਈਨਲ ਸਰਵੇ ਇੰਗਰਨੀ ਪਲਾਨ ਸਰਵੇ ਜਾਰੀ ਕੀਤਾ ਹੈ ਤੇ ਤੁਹਾਨੂੰ ਇੱਕ ਸੈਸਟਾਰਟ ਹੋ ਗਈ ਹੈ ਜਿਸ ਉਮੀਦ ਕਰਦਾ ਕਿ ਬਹੁਤ ਜਲਦੀ ਹੀ 에어ਲਾਈਨ ਟਾਪਿਕ ਕਿੰਨੇ ਕਿੰਨੇ ਫਾਇਦਾ ਹੋਏਗਾ ਕੀ ਫਾਇਦਾ ਹੋਏਗਾ ਸਾਰੇ ਸ਼ਹਿਰ ਵਾਸੀ ਨੂੰ ਫਾਇਦਾ ਕਿਸਾਨਾਂ ਨੂੰ ਪਾਰੀਆਂ ਨੂੰ ਆਮ ਜਨਤਾ ਨੂੰ ਟੈਬਲ ਜਿਹੜੀ ਕਰਦੇ ਨੇ ਮੁਸਾਫਰ ਉਹਨਾਂ ਨੂੰ ਬੈਨੀਫਿਟ ਹੈ ਦੇ ਸਮੇਂ ਦੀ ਬਚਤ ਹੈ ਪੈਸੇ ਦੀ ਬਚਤ ਹੈ कनेक्टिविटी ਵਧੇਗੀ ਤੇ ਮਾਮੀ ਐਕਟੀਵਿਟੀ ਵੀ ਸਾਡੇ ਸ਼ਹਿਰ ਚ ਇਹਦੀ ਹੋਵੇ। ਕੋ ਦਾਸਪੁਰ ਦਾ ਉਹ ਪਾਰ ਲਗਾਤਾਰ ਕੱਟੇ ਤੇ ਜਾ ਰਿਹਾ ਹੈ ਉਹ ਪਾਣੀ ਮੰਗ ਕਰ ਰਿਹਾ ਸੀ ਕਿ ਅਫੇ ਦੀ ਕੋਈ ਨੋਟੀਫਿਕੇਸ਼ਨ ਹੋਣੀ ਚਾਹੀਦੀ ਜਦੋਂ ਉਹ ਪਾਰ ਤੇ ਵੀ। ਹੂੰ ਬਿਲਕੁਲ ਇਸਦਾ ਮਤਸ ਹੈ ਕਿ ਕਨੈਕਟੀਵਿਟੀ ਦੇ ਨਾਲ ਹੀ ਆਵਾਜਾਈ ਵਧੇਗੀ ਇੱਧਰ ਲੋਕਾਂ ਦੀ ਆਵਾਜਾਈ ਆਏ ਸਮਾਨ ਦਾ ਵਾਕ ਤੋਾਈ ਜਾਊਦੀ ਸੈਂ ਜੈਊਗਾ ਜਾਏਗਾ। ਉਹਦੇ ਨਾਲ ਤੇ ਬੈਨੀਫਿਟ ਹੋਣਾ ਹੀ ਪਾਰ। ਖਾਦ জমੀਨ ਹੱਬ ਹੈ ਤੇ ਪੰਜ ਪੰਜ ਰੈਂਡ ਹੋ ਗਏ ਤੇ ਦੋ ਦੋ ਜੀਸੀਟੀ ਬਣੀਆਂ ਇੱਥੇ ਨਾ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ ਰੋਕੋ ਕਿਸਾਨਾਂ ਨੂੰ ਵੀ ਬੈਨੇਫਿਟ ਹੈ ਖਾਣਾ ਕਾਦ ਵਗੈਰਾ ਵੀ ਟਾਈਮ ਸੇ ਮਿਲੇ ਤੇ ਬਾਕੀ ਜਿਹੜਾ ਪ੍ਰਿੰਸ ਹਮਾਂ ਦੀ ਪ੍ਰੋਡਿਊਸਰ ਸਨਾ ਦੀ ਜੋ ਸਟਾਰਟ ਕੋਈ ਜਿਹੜੇ ਬੀਜਾਂ ਮੂਰੀ ਦੇ ਜਾਂ ਬਾਸਮਤੀ ਵਗੈਰਾ ਜਾਂ ਦੀ ਨੂੰ ਬੋਲ ਵੀ ਡੱਕ ਰੇ ਨੇ ਤੇ ਤਾਂ ਨਾ ਕੋਈ गुरदासपुर मकेरिया रेलवे लाइन का प्रोजेक्ट मंजूर होया ਸਰਵੇ ਵਾਸਤੇ ਸ਼ੁਰੂਆਤ ਹੋਈ ਹੈ ਇਹਦੇ ਨਾਲ ਗੁਰਦਾਸਪੁਰ ਦੇ ਵਿੱਚ ਹਰ ਵਰਗ ਨੂੰ ਫਾਇਦਾ ਹੋਏ ਸਭ ਤੋਂ ਜ਼ਿਆਦਾ ਬੈਨੀਫਿਟ ਕਿਉਂਕਿ ਮੁਕੇਰੀਆਂ ਗੁਰਦਾਸਪੁਰ ਰੋਡ ਦੇ ਉੱਤੇ ਤਿਬੜੀ ਕੈਂਟ ਪੈਂਦਾ ਔਰ ਦੂਸਰਾ ਸਾਡਾ ਜਿਹੜਾ ਕੈਂਟ ਹੈਗਾ ਉੱਚੀ ਬਸੇ ਜਿੱਤੇ ਕਿ ਪਾਕਿਸਤਾਨ ਨੇ ਪਿੱਛੇ ਜਿਹੀ ਦਿਨੀ ਜਦੋਂ ਜੰਗ ਛੇੜੀ ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਟਾਰਗੇਟ ਉੱਚੀ ਬਸੇ ਨੂੰ ਕੀਤਾ ਇੱਕ ਆਰਮੀ ਦੇ ਸਟੇਸ਼ਨ ਤੋਂ ਦੂਜੀ ਆਰਮੀ ਦੇ ਸਟੇਸ਼ਨ ਦਾ ਟਰਾਂਸਪੋਰਟੇਸ਼ਨ ਜਾਣ ਵਾਸਤੇ ਇਹ ਰੇਲਵੇ ਟਰੈਕ ਦਾ ਬਹੁਤ ਫਾਇਦਾ ਹੋਏ 30 ਕਿਲੋਮੀਟਰ ਦਾ ਟ੍ਰੈਕ ਬਣਾਇਆ ਜਾ ਰਿਹਾ ਹੈ ਔਰ ਸਵਾਰੀਆਂ ਨੂੰ ਵਪਾਰੀਆਂ ਨੂੰ ਔਰ ਕਿਸਾਨਾਂ ਨੂੰ ਇੱਕ ਦੂਜੇ ਦੇ ਜਿਹੜਾ ਟ੍ਰੈਕ ਬਣਾਇਆ ਜਾ ਰਿਹਾ ਉਹਦੇ ਨਾਲ ਡਾਇਰੈਕਟ ਕਨੈਕਟੀਵਿਟੀ ਹੋ ਜਗੀ ਜਿਹੜੀ ਕਿ ਵਪਾਰੀ ਜਾਂ ਜੋ ਵੀ ਜਿੰਨੇ ਵੀ ਜਾਣਾ ਹੁੰਦਾ ਸੀ ਗੁਰਦਾਸਪੁਰ ਤੋਂ ਦਿੱਲੀ ਜਾਂ ਗੁਰਦਾਸਪੁਰ ਤੋਂ ਬਾਹਰ ਕਿਤੇ ਵੀ ਉਹਨੂੰ ਪਹਿਲੇ ਪਠਾਨਕੋਟ ਜਾ ਕੇ ਟ੍ਰੇਨ ਫੜਨੀ ਪੈਂਦੀ ਹੁਣ ਜਿਹੜਾ ਪਠਾਨਕੋਟ ਦਾ 40 ਕਿਲੋਮੀਟਰ ਜ਼ਬਰ ਤੇ ਪਠਾਨਕੋਟ ਤੋਂ ਫੇਰ 40 ਕਿਲੋਮੀਟਰ ਅੱਗੇ ਜਾਣਾ ਉਹ ਮੁਕੇਰੀਆਂ ਦਾ ਉਹ ਸਫ਼ਰ ਘਟ ਜਗਾ ਔਰ ਇੱਕ ਸਮੇਂ ਦੀ ਬਚਤ ਹੋਏ ਆਮਦੀ ਜਾਨਦੀ ਦੋਨੇ ਟਾਈਮ ਦੇ ਸਮੇਂ ਦੀ ਬਹੁਤ ਬਚਤ ਹੋਈ ਵਪਾਰ ਨੂੰ ਵੀ ਬੜਾ ਫਾਇਦਾ ਹੋਏਗਾ ਜਿਹੜਾ ਸਮਾਨ ਅਗਲੇ ਦਿਨ ਆਉਂਦਾ ਸੀ ਕਿਉਂਕਿ ਕਈ ਵਾਰ ਪ੍ਰਧਾਨਕੋਟ ਤੋਂ ਉਪਰ ਟ੍ਰੇਨਾਂ ਦੀ ਆਵਾਜ਼ ਆਈ ਬਹੁਤ ਆ ਉਹ ਆ ਨਹੀਂਦੀਆਂ ਪਰ ਰੈਕ ਲੱਗ ਗਿਆ ਜਿਹੜਾ ਉਹ ਉੱਥੇ ਖੜੇ ਹੋ ਜਾਂਦੇ ਦੋ ਦੋ ਦਿਨ ਤਿੰਨ ਤਿੰਨ ਦਿਨ ਰੈਕ ਖੜੇ ਰਹਿੰਦੇ ਸਾਡੇ ਏਰੀਏ ਜਿਹੜੀ ਇਹ ਜ਼ਮੀਨ ਹੈ ਜਿਹੜੀ ਐਗਰੀਕਲਚਰ ਨਾਲ ਰਿਲੇਟਡ ਬਹੁਤ ਆ ਖਾਦਾਂ ਦਾ ਵੀ ਫਾਇਦਾ ਹੋਏਗਾ ਹਰ ਚੀਜ਼ ਦਾ ਹਰ ਵਰਗ ਨੂੰ ਇਹ ਬੈਨੀਫਿਟ ਆ ਬਾਰ ਬਾਰ ਕੇਂਦਰੀ ਮੰਤਰੀ ਇੱਥੇ ਆਂਦੇ ਰਹੇ ਔਰ ਚੈਂਬਰ ਹੋਣਾ ਹੋ ਗਿਆ ਮੰਨ ਰਖਾਰਿਆ ਲੱਗਦਾ ਕੀ ਹੋਗਾ ਇਹ ਨਤੀਜੇ ਹਾਂਜੀ ਬਿਲਕੁ ਕੋਈ ਵੀ ਕੰਮ ਜਿਹੜਾ ਉਹ ਇੱਕ ਪ੍ਰੋਸੀਜਰ ਹੁੰਦਾ ਸਰਕਾਰਾਂ ਦੇ ਪ੍ਰੋਜੈਕਟ ਨੇ ਪਬਲਿਕ ਦਾ ਕੰਮ ਆਵਾਜ਼ ਚੁਕਣਾ ਸਾਡੀ ਚੈਂਬਰ ਆਫ ਕਮਰ ਸੰਸਥਾ ਨੇ ਬੜੀ ਦੇਰ ਤੋਂ ਆਵਾਜ਼ ਚੁਕਰੀ ਸੀ ਅਸੀਂ ਕੋਰਸਪੋਂਡੈਂਸ ਵੀ ਕਈ ਵਾਰ ਕੀਤੀ ਉਹਨਾਂ ਨੂੰ ਸਾਨੂੰ ਕਈ ਰੇਲਵੇ ਡਿਪਾਰਟਮੈਂਟ ਤੋਂ ਕਈ ਵਾਰ ਉਹਨਾਂ ਦੇ ਜਵਾਬ ਵੀ ਆਏ ਇਹ ਉਹਦਾ ਹੀ ਨਤੀਜਾ ਜਿਹੜਾ ਅਲੱਗ-ਅਲੱਗ ਮੈਂਬਰ ਪਾਰਲੀਮੈਂਟ ਅਲੱਗ-ਅਲੱਗ ਅਸੀਂ ਮਿਨਿਸਟਰਸ ਨੂੰ ਅਲੱਗ ਰੇਲਵੇ ਮਿਨਿਸਟਰ ਨੂੰ ਜਿਹੜੀਆਂ ਚਿੱਠੀਆਂ ਲਗੀਆਂ ਮਿਲੇ ਔਰ ਮਿਹਨਤ ਕੀਤੀ ਇਹ ਉਹਦਾ ਫਲ ਆ ਦੋਆ ਦੋ ਮਿਹਨਤਾਂ ਕੀਤੀਆਂ ਜਾ ਰਹੀਆਂ ਅਸੀਂ ਨਾਲ ਨਾਲ ਅੰਮ੍ਰਿਤਸਰ ਪਠਾਨਕੋਟ ਡਬਲ ਟ੍ਰੈਕ ਔਰ ਗੁਰਦਾਸਪੁਰ ਮੁਕੇਰੀਆਂ ਦੀ ਜਿਹੜੀ ਰੇਲਵੇ ਲਾਈ ਇੱਕ ਨੂੰ ਉਹਨਾਂ ਨੇ ਬੂਰ ਪਾਤਾ ਦੂਜੀ ਵਾਸਤੇ ਅਸੀਂ ਮਿਹਨਤ ਜਾਰੀ ਰੱਖਾਂਗੇ ਉਹਨੂੰ ਵੀ ਅਸੀਂ ਕੰਮ ਕਰਵਾ ਕੇ ਹੀ